ਹਲਕਾ ਲਹਿਰਾਗਾਗਾ ਦੇ ਮਕਰੌੜ ਸਾਹਿਬ ਵਿਖੇ ਘੱਗਰ ਦਾ ਜਾਇਜ਼ਾ ਲੈਣ ਪਹੁੰਚੇ ਮੰਤਰੀ ਵਰਿੰਦਰ ਗੋਇਲ। ਉਹਨਾਂ ਕਿਹਾ, ਘੱਗਰ ਦਾ ਪੱਧਰ ਸੱਤ ਸੌ ਬਿਆਲੀ ਤੱਕ ਪਹੁੰਚ ਗਿਆ ਸੀ, ਪਰ ਹੁਣ ਘੱਗਰ ਸੱਤ ਸੌ ਇਕਤਾਲੀ ਫੁੱਟ ਹੈ। ਮੰਤਰੀ ਵਰਿੰਦਰ ਗੋਇਲ ਨੇ ਕਿਹਾ, ਦੋ ਦਿਨਾਂ ਦੇ ਵਿੱਚ ਘੱਗਰ ਦਾ ਪਾਣੀ ਹੋਰ ਵੀ ਘਟ ਜਾਵੇਗਾ। ਉਹਨਾਂ ਕਿਹਾ, ਘੱਗਰ ਨੂੰ ਲੈ ਕੇ ਕੋਈ ਡਰਨ ਵਾਲੀ ਗੱਲ ਨਹੀਂ ਹੈ। ਪੰਜਾਬ ਸਰਕਾਰ ਨੇ ਘੱਗਰ ਦੇ ਦੋਨਾਂ ਪਾਸੇ ਪੰਦਰਾਂ ਫੁੱਟ ਚੌੜਾ ਕੀਤਾ ਹੈ, ਜਦਕਿ ਪਹਿਲਾਂ ਘੱਗਰ ਦੇ ਕਿਨਾਰੇ ਤਿੰਨ ਚਾਰ ਫੁੱਟ ਚੌੜੇ ਸਨ। ਜੇਕਰ ਐਮਰਜੈਂਸੀ ਸਾਧਨਾਂ ਦੀ ਜ਼ਰੂਰਤ ਪੈ ਜਾਵੇ ਤਾਂ ਮੌਕੇ ਤੇ ਨਹੀਂ ਪਹੁੰਚਦੇ ਸਨ। ਇਸ ਲਈ ਸਰਕਾਰ ਨੇ ਵੱਡਾ ਕਦਮ ਚੁੱਕਿਆ ਹੈ।
ਮੰਤਰੀ ਬਰਿੰਦਰ ਗੋਇਲ ਵੱਲੋਂ ਘੱਗਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਪਿਛਲੇ ਦੋ ਦਿਨਾਂ ਵਿੱਚ ਘੱਗਰ ਦਾ ਪਾਣੀ ਵਧਿਆ ਹੋਇਆ ਸੀ, ਪਰ ਹੁਣ ਘੱਗਰ ਦਾ ਪਾਣੀ ਦੋ ਫੁੱਟ ਤੱਕ ਘਟ ਗਿਆ ਹੈ। ਇਸ ਲਈ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਉਹਨਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਦੱਸਿਆ ਕਿ ਘੱਗਰ ਦਰਿਆ ਵਿੱਚ ਜਿਹੜੇ ਹੋਰ ਦਰਿਆਵਾਂ ਤੋਂ ਪਾਣੀ ਆਉਂਦਾ ਹੈ, ਉੱਥੇ ਵੀ ਪਾਣੀ ਘੱਟ ਚੱਲ ਰਿਹਾ ਹੈ। ਇਸ ਲਈ ਪਾਣੀ ਅਗਲੇ ਦੋ ਦਿਨਾਂ ਵਿੱਚ ਹੋਰ ਘਟ ਜਾਵੇਗਾ। ਉਹਨਾਂ ਕਿਹਾ ਕਿ ਘੱਗਰ ਦੇ ਬੰਨ੍ਹ ਨੂੰ ਪੰਜਾਬ ਸਰਕਾਰ ਵੱਲੋਂ ਤਿੰਨ ਚਾਰ ਕਰੋੜ ਰੁਪਏ ਖਰਚ ਕਰਕੇ ਚੌੜਾ ਕੀਤਾ ਗਿਆ ਹੈ। ਪਹਿਲੀਆਂ ਸਰਕਾਰਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਸੀ, ਜਿਸ ਕਾਰਨ ਘੱਗਰ ਸੰਗਰੂਰ ਜ਼ਿਲ੍ਹੇ ਵਿੱਚ ਤਬਾਹੀ ਮਚਾਉਂਦਾ ਸੀ, ਪਰ ਹੁਣ ਘੱਗਰ ਦੇ ਕਿਨਾਰਿਆਂ ਤੇ ਉੱਚੇ ਬੰਨ੍ਹ ਬਣਾ ਦਿੱਤੇ ਗਏ ਹਨ ਅਤੇ ਮਜ਼ਬੂਤ ਅਤੇ ਚੌੜੇ ਬੰਨਾਂ ਦੇ ਚੱਲਦੇ ਘੱਗਰ ਦਾ ਪਾਣੀ ਚੰਗੇ ਤਰੀਕੇ ਨਾਲ ਚੱਲ ਰਿਹਾ ਹੈ ਅਤੇ ਸਰਕਾਰ ਦੀ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦੀ ਇਸ ਤੇ ਪੂਰੀ ਨਜ਼ਰ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਪਿਛਲੇ ਦੋ ਦਿਨਾਂ ਦੇ ਕੰਪੈਰੀਟਿਵਲੀ ਬਹੁਤ ਠੀਕ ਹੈ। ਪਾਣੀ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀ, ਸੱਤ ਸੌ ਬਿਆਲੀ ਪੁਆਇੰਟ ਅੱਠ ਤੱਕ ਪਹੁੰਚ ਗਿਆ ਸੀ, ਤੇ ਜਿਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਦੀ ਭਾਵਨਾ ਹੋ ਗਈ ਸੀ। ਸੋ ਮੈਂ ਅੱਜ ਇੱਥੇ ਆਇਆ, ਅੱਜ ਪਾਣੀ ਦਾ ਪੱਧਰ ਹੈ ਜਿਹੜਾ ਸੱਤ ਸੌ ਇਕਤਾਲੀ ਫੁੱਟ ਆ, ਮਤਲਬ ਦੋ ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਘਟ ਗਿਆ। ਤੇ ਇਹ ਜਿਹੜਾ ਪਾਣੀ ਆਉਂਦਾ ਪਿਛਲੀਆਂ ਜਿਵੇਂ ਕੈਥਲ ਡਰੇਨ ਹੈ, ਸਰਾਲਾ ਹੈ, ਭਾਂਕਰਪੁਰ ਹੈ, ਉਹਨਾਂ ਸਾਰੀਆਂ ਡਰੇਨਾਂ ਦੇ ਵਿੱਚੋਂ ਪਾਣੀ ਇੱਥੇ ਆਉਂਦਾ। ਜੋ ਮੈਂ ਸਾਰਾ ਕੁਝ ਇੱਥੇ ਪੁੱਛਿਆ ਸਾਡੇ ਅਧਿਕਾਰੀਆਂ ਨੂੰ, ਪਿਛਲੀ ਕਿਸੇ ਵੀ ਡਰੇਨ ਦੇ ਵਿੱਚ, ਕੈਥਲ ਡਰੇਨ ਦੇ ਵਿੱਚ ਪਾਣੀ ਨਹੀਂ ਹੈ, ਭਾਂਕਰਪੁਰ ਵੀ ਇਹੀ ਹਾਲ ਆ। ਸੋ ਪਿੱਛੋਂ ਕੋਈ ਪਾਣੀ ਨਹੀਂ ਆ ਰਿਹਾ। ਇਸ ਕਰਕੇ ਮੈਂ ਕਹਿ ਸਕਦਾ ਕਿ ਰਾਤ ਤੱਕ, ਕੱਲ੍ਹ ਤੱਕ ਦੋ ਤਿੰਨ ਫੁੱਟ ਜਿਹੜਾ ਪਾਣੀ ਹੈ ਉਹ ਹੋਰ ਪਾਣੀ ਇਸ ਦੇ ਵਿੱਚ ਘੱਗਰ ਦਾ ਡਾਊਨ ਹੋ ਜਾਣਾ। ਤੇ ਪਿੱਛੇ ਬਰਸਾਤਾਂ ਵੀ ਨਹੀਂ, ਇਹਨਾਂ ਦਿਨਾਂ ਦੇ ਵਿੱਚ ਹੀ ਬਰਸਾਤਾਂ ਸੀਆਂ। ਸੋ ਘੱਗਰ ਦੀ ਮੈਂ ਸਮਝਦਾ ਕੋਈ ਡਰ ਵਾਲੀ ਗੱਲ ਨਹੀਂ। ਤੇ ਹੁਣ ਅਸੀਂ ਮਕਰੋੜ ਸਾਹਿਬ ਪੁਲ ਤੇ ਖੜ੍ਹੇ ਹਾਂ, ਜਿਹਦੇ ਇੱਕ ਪਾਸੇ ਤੇ ਘੱਗਰ ਪੰਜ ਸੌ ਅਠਾਨਵੇਂ ਫੁੱਟ ਚੌੜਾ ਤੇ ਪੁਲ ਦੇ ਸੱਜੇ ਪਾਸੇ ਘੱਗਰ ਇੱਕ ਸੌ ਅਠਾਨਵੇਂ ਫੁੱਟ ਚੌੜਾ ਹੈ। ਪਰ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਹੈ ਜਿਹੜਾ ਉਹ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਆਰਾਮ ਨਾਲ ਸਮਾਇਆ ਹੋਇਆ ਹੈ। ਤੇ ਅਸੀਂ ਇੱਕ ਸੌ ਅਠਾਨਵੇਂ ਫੁੱਟ ਦੇ ਜਿਹੜੇ ਘੱਗਰ ਇੱਥੇ ਰਹਿ ਗਿਆ ਮਕਰੋੜ ਤੋਂ ਕੜੈਲ ਤੱਕ ਅਠਾਰਾਂ ਕਿਲੋਮੀਟਰ, ਇੱਥੇ ਅਸੀਂ ਜੋ ਹੈ ਦੋਹੇ ਪਾਸੇ ਪੰਦਰਾਂ ਫੁੱਟ ਚੌੜਾ ਤੇ ਕਾਫੀ ਉੱਚਾ ਜਿਹੜਾ ਬੰਨ ਬੰਨਿਆ, ਇਹ ਪਿਛਲੇ ਸਾਲ ਹੀ ਬੰਨਿਆ, ਜਿਹਤੇ ਸਾਢੇ ਤਿੰਨ ਚਾਰ ਕਰੋੜ ਰੁਪਈਆ ਲੱਗਦਾ ਆ। ਹੁਣ ਜ਼ਰੂਰਤ ਪੈ ਗਈ ਸੀ ਜੇਸੀਬੀ ਦੀ, ਤਾਂ ਇਸੇ ਬੰਨ ਦੇ ਉੱਤੋਂ ਦੀ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੇ ਨੇ। ਜੇਸੀਬੀ ਇੱਥੋਂ ਗਈ ਤੇ ਉੱਥੇ ਜਿੱਥੇ ਕੋਈ ਕਮੀ ਸੀ ਉੱਥੇ ਦੂਰ ਕਰਕੇ ਆਈ। ਪਹਿਲਾਂ ਕੀ ਸੀ, ਬੰਨ ਤਾਂ ਦੋਨੇ ਪਾਸੇ ਹੈ ਨਹੀਂ ਸੀ, ਤਿੰਨ ਚਾਰ ਫੁੱਟ ਬੰਨ ਸੀ, ਕੋਈ ਚੜਾਈ ਨਹੀਂ ਸੀ, ਕਿਤੇ ਚੜਾਈ ਹੈ ਕਿਤੇ ਨਹੀਂ ਸੀ। ਇਨ ਕੇਸ ਆਫ ਐਮਰਜੈਂਸੀ ਜੇ ਸਾਧਨਾਂ ਦੀ ਜ਼ਰੂਰਤ ਪੈ ਜਾਂਦੀ ਸੀ, ਕਿਤੇ ਕੋਈ ਬਰੀਚ ਹੋਣ ਦਾ ਖਤਰਾ ਹੋ ਜਾਂਦਾ, ਹੋਰ ਹੋ ਜਾਂਦਾ, ਸਵਾਏ ਮੂਕ ਦਰਸ਼ਕ ਬਣੇ ਰਹਿਣ ਤੇ ਕੋਈ ਸਾਧਨ ਨਹੀਂ, ਕਿਉਂਕਿ ਸਾਧਨ ਜਾ ਨਹੀਂ ਸਕਦੇ ਸੀ, ਟਰਾਲੀ ਨਹੀਂ ਜਾ ਸਕਦੀ ਸੀ, ਮਿੱਟੀ ਨਹੀਂ ਜਾ ਸਕਦੀ ਸੀ, ਕੋਈ ਮਸ਼ੀਨ ਨਹੀਂ ਜਾ ਸਕਦੀ ਸੀ। ਖੜੇ ਰਹਿੰਦੇ ਸੀ, ਘੱਗਰ ਟੁੱਟ ਗਿਆ, ਰੌਲਾ ਰੱਪਾ ਪੈ ਗਿਆ ਕਿ ਘੱਗਰ ਟੁੱਟ ਗਿਆ, ਘੱਗਰ ਟੁੱਟ ਗਿਆ। ਸੋ ਅਸੀਂ ਇਹਦੇ ਲਈ ਇਹ ਪ੍ਰਬੰਧ ਕੀਤੇ ਹੋਏ ਨੇ ਕਿ ਪੰਦਰਾਂ ਫੁੱਟ ਚੌੜਾ ਤੇ ਕਾਫੀ ਉੱਚੇ ਬੰਨ ਨੇ। ਅੱਜ ਇਸ ਸਮੇਂ ਸੱਤ ਸੌ ਇਕਤਾਲੀ ਫੁੱਟ ਘੱਗਰ ਦੇ ਵਿੱਚ ਪਾਣੀ ਚੱਲ ਰਿਹਾ, ਪਰ ਇੱਥੇ ਦੇਖੋ ਕਿਸੇ ਪਾਸੇ ਕੋਈ ਸ਼ੰਕਾ ਨਹੀਂ ਨਜ਼ਰ ਆ ਰਹੀ। ਬੰਨ ਉੱਚੇ ਨੇ, ਮਜ਼ਬੂਤ ਨੇ। ਇਸ ਕਰਕੇ ਮੈਂ ਕਹਿ ਸਕਦਾ ਕਿ ਬੇਸ਼ੱਕ ਇਹ ਘੱਗਰ ਇਹ ਸਾਨੂੰ ਮਾਰ ਤਾਂ ਦੂਜੀਆਂ ਸਟੇਟਾਂ ਦੀ ਝੱਲਣੀ ਪੈਂਦੀ ਹੈ। ਹਿਮਾਚਲ ਦਾ ਪਾਣੀ ਆਇਆ ਤਾਂ ਸਾਡੇ ਆ ਗਿਆ, ਹਰਿਆਣੇ ਦਾ ਸਾਰਾ ਪਾਣੀ ਆਇਆ ਤਾਂ ਸਾਡੇ ਆ ਗਿਆ। ਇਹ ਸਾਰਾ ਪਾਣੀ ਇਕੱਠਾ ਹੋ ਕੇ ਸਾਡੇ ਸਿਰ ਤੇ ਡੋਲ ਦਿੰਦੇ ਆ। ਹਲਕੇ ਲਹਿਰੇ ਨੂੰ ਸਭ ਤੋਂ ਵੱਡੀ ਮਾਰ ਹੈ, ਪਰ ਅਸੀਂ ਫਿਰ ਵੀ ਭਗਵਾਨ ਦੇ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਇਹ ਸਾਰਾ ਝੱਲ ਵੀ ਰਹੇ ਹਾਂ ਤੇ ਠੀਕ ਵੀ ਕਰ ਰਹੇ ਹਾਂ। ਸਾਡੇ ਆਪਣੇ ਸਾਰੇ ਹਲਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਰਕਾਰ ਪੂਰੀ ਤਰ੍ਹਾਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਘੱਗਰ ਦੀ ਗੱਲ ਕਰਦੇ ਆ, ਜਦੋਂ ਮੈਨੂੰ ਮਿਲਦੇ ਆ ਘੱਗਰ ਬਾਰੇ ਪੁੱਛਦੇ ਆ। ਸੋ ਅਸੀਂ ਇਹ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕੋਈ ਡਰ ਵਾਲੀ ਗੱਲ ਨਹੀਂ ਹੈ।
ਸਰ, ਕੁੱਲ ਮਿਲਾ ਕੇ ਸਾਰੇ ਪੰਜਾਬ ਦੀ ਕੀ ਸਥਿਤੀ ਹੈ?
ਪੰਜਾਬ ਦੀ ਸਥਿਤੀ ਵੀ ਕੰਟਰੋਲ ਦੇ ਵਿੱਚ, ਕਿਉਂਕਿ ਭਾਖੜਾ ਡੈਮ ਹੈ ਜਿਹੜਾ, ਭਾਖੜਾ ਡੈਮ ਦੇ ਵਿੱਚ ਸੋਲਾਂ ਸੌ ਅੱਸੀ ਤੇ ਪਚਾਸੀ ਫੁੱਟ ਤੱਕ ਦੀ ਕਪੈਸਿਟੀ ਹੈ। ਅੱਜ ਸੋਲਾਂ ਸੌ ਚੁਤਾਲੀ ਫੁੱਟ ਤੇ ਖੜੇ ਆ। ਮਤਲਬ ਕਹਿਣ ਦਾ ਕਿ ਉੱਥੇ ਵੀ ਚਾਲੀ ਫੁੱਟ ਦੇ ਕਰੀਬ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਸਕਦਾ। ਰਣਜੀਤ ਸਾਗਰ ਡੈਮ ਦੇ ਵਿੱਚ ਅਸੀਂ ਤੀਹ ਫੁੱਟ ਦੇ ਕਰੀਬ ਨੀਚੇ ਖੜੇ ਹਾਂ, ਉੱਥੇ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਰਿਹਾ। ਤੇ ਪੌਂਗ ਡੈਮ ਦੇ ਵਿੱਚ ਅਸੀਂ ਤੇਰਾਂ ਸੌ ਛਿਹੱਤਰ ਤੇ ਖੜੇ ਹਾਂ, ਉੱਥੇ ਨੱਬੇ ਤੱਕ ਜਿਹੜੀ ਹੈ ਸਟੋਰ ਕੀਤਾ ਜਾ ਸਕਦਾ ਹੈ। ਸੋ ਉੱਥੋਂ ਕੁਝ ਪਾਣੀ ਛੱਡਿਆ ਜਾ ਰਿਹਾ, ਪਰ ਉਹਦੇ ਲਈ ਵੀ ਅਸੀਂ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਅਸੀਂ ਟਨਲਸ ਦੇ ਰਾਹੀਂ, ਸੁਰੰਗਾਂ ਦੇ ਰਾਹੀਂ ਅਸੀਂ ਪਾਣੀ ਜਿਹੜਾ ਪੌਂਗ ਡੈਮ ਦਾ ਕਰੀਬ ਨੌ ਦਸ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਭਾਖੜਾ ਡੈਮ ਤੇ ਲੈ ਕੇ ਜਾ ਰਹੇ ਹਾਂ। ਮਤਲਬ ਵੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹ ਹੈ।
ਕਿ ਜੋ ਪਾਣੀ ਸਾਡੇ ਕੋਲੇ ਆ ਰਿਹਾ ਹੈ, ਔਰ ਉੱਥੇ ਦੀ ਵੀ ਮੈਂ ਗੱਲ ਕਰ ਲਾਂ ਪੌਂਗ ਡੈਮ ਦੀ, ਜਿਹੜੇ ਚਮੇਰਾ ਡੈਮ ਇੱਥੇ ਹਿਮਾਚਲ ਸਰਕਾਰ ਦੇ ਹੈਗੇ ਆ, ਉਹ ਜਿੰਨੇ ਉਹਨਾਂ ਨੂੰ ਲੋੜ ਹੁੰਦੇ ਆ ਪਾਣੀ ਰੱਖ ਲੈਂਦੇ ਤੇ ਬਾਕੀ ਸਾਡੇ ਵੱਲ ਭੇਜ ਭੇਜ ਦਿੰਦੇ ਆ। ਸੋ ਮਾਰਾਂ ਸਾਨੂੰ ਉੱਥੇ ਝੱਲਣੀਆਂ ਪੈਂਦੀਆਂ ਨੇ, ਪਰ ਫਿਰ ਵੀ ਅਸੀਂ ਲੱਗੇ ਹਾਂ ਤੇ ਠੀਕ ਠਾਕ ਸਥਿਤੀ ਜੋ ਹੈ ਉਹ ਅੱਜ ਪੰਜਾਬ ਦੇ ਵਿੱਚ ਡੈਮਾਂ ਦੀ ਵੀ, ਫਲੱਡ ਦੀ ਸਾਰੀ ਸਥਿਤੀ ਕੰਟਰੋਲ ਦੇ ਵਿੱਚ।
ਜਾਂਦੇ ਜਾਂਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਅਫਵਾਹਾਂ ਤੇ ਕੋਈ ਯਕੀਨ ਨਾ ਕਰੋ। ਬੜੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਪਾਣੀ ਆ ਗਿਆ, ਹੋਰ ਹੋ ਗਿਆ, ਕੁਝ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਸਾਰੇ ਸਾਡੇ ਹਰ ਡਿਸਟ੍ਰਿਕਟ ਹੈੱਡਕੁਆਟਰ ਤੇ ਸਾਨੇ ਫਲੱਡ ਕੰਟਰੋਲ ਰੂਮ ਬਣਾਏ ਆ। ਉੱਥੇ ਬਕਾਇਦਾ ਜਿਹੜੇ ਸਾਡੇ ਜੇਈ ਲੈਵਲ ਦੇ ਅਧਿਕਾਰੀ ਨੇ ਦਿਨ ਰਾਤ ਪਹਿਰਾ ਦੇ ਰਹੇ ਨੇ। ਅਸੀਂ ਉਹਨਾਂ ਦੇ ਫੋਨ ਨੰਬਰ ਨੇ ਜਿਹੜੇ ਉਹ ਲੋਕਾਂ ਨੂੰ ਦੱਸੇ ਆ ਤੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਹ ਤੁਸੀਂ ਦੇਖੋਗੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ। ਪੂਰੇ ਪੰਜਾਬ 'ਚ ਤਿੰਨ ਲੱਖ ਛੱਬੀ ਹਜ਼ਾਰ ਬੈਗ ਭਰ ਕੇ ਰੱਖੇ ਆ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਬਿਲਕੁਲ ਡਰਨ ਦੀ ਲੋੜ ਨਹੀਂ ਕੋਈ, ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਸਾਰਾ ਸਾਡਾ ਪ੍ਰਸ਼ਾਸਨ, ਡੀਸੀ ਤੋਂ ਲੈ ਕੇ ਐਸਡੀਐਮ ਸਭ, police department, medical department, revenue department, ਸਾਰੇ ਡਿਪਾਰਟਮੈਂਟ ਨੇ ਜਿਹੜੇ ਹਾਈ ਅਲਰਟ ਤੇ ਰੱਖੇ ਹੋਏ ਨੇ। ਸਾਰੇ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ ਤੇ ਲੋਕਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ।